ਮੈਂ ਕਿਹਾ ਜਾਂਦਿਆਂ ਟਾਈਮ ਲਿਫਟ ਦੇ ਤੀ ਤੇ ਆਉਂਦਿਆਂ ਟਾਈਮ ਕਹਿੰਦੇ ਉਤਰੋ ਪੌੜੀਆਂ ਹੁਣ।
ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਆ ਸਾਰੇ? ਠੀਕ ਠਾਕ ਹੋ? ਤੇ ਅੱਜ ਆਪਣੀ ਆਉਣ ਲੱਗੀ ਸੀਗੀ ਫਰੈਂਡ ਤੇ ਆਪਾਂ ਹੋ ਚੁੱਕੇ ਸੀਗੇ ਤਿਆਰ ਤੇ ਚੱਲੇ ਸੀਗੇ ਉਹਨੂੰ ਮਿਲਣ। ਉਹ ਐਵੇਂ ਸੀਗਾ ਕਿ ਕਾਫੀ ਟਾਈਮ ਤੋਂ ਆਪਾਂ ਮਿਲੇ ਨਹੀਂ ਸੀ, ਕਿ 6-7 ਮਹੀਨੇ ਹੀ ਹੋ ਗਏ ਆ। ਤੇ ਬਸ ਫਿਰ ਆਪਾਂ ਤੁਰ ਪਏ ਤੇ ਹੁਣ ਸਾਡੀ ਸਪੀਡ ਚੈੱਕ ਕਰਿਓ ਇੱਕ ਵਾਰੀ। ਗੁਰੂਆ, ਇੰਨੀ ਸਪੀਡ ਫੜੀ, ਮੈਨੂੰ ਇੰਜ ਲੱਗਿਆ ਕਿ ਕਿਤੇ ਮੈਂ ਲੇਟ ਨਾ ਹੋ ਜਾਂ। ਹਾਏ, ਵਿਚਾਰੀ ਕਹੂਗੀ ਕਿ ਲੈ ਭਾਈ, ਤੂੰ ਤਾਂ ਇੰਨਾ ਟਾਈਮ ਕਹਿ ਕੇ ਤੂੰ ਤਾਂ ਆਈ ਨਹੀਂ। ਤੇ ਭੈਣ ਜੀ ਹੁਣੀ ਆਪ ਪਹੁੰਚੇ ਹੀ ਨਹੀਂ। ਸਾਡੇ ਵਰਗੇ ਨੂੰ ਵਿਚਾਰਿਆਂ ਨੂੰ ਐਂ ਹੀ ਸਪੀਡਾਂ ਪਾਤੀਆਂ। ਤੇ ਉਸ ਤੋਂ ਬਾਅਦ ਇਦਾਂ ਸੀਗਾ ਕਿ ਜਿਹੜੀ ਮੇਰੀ ਫਰੈਂਡ ਆ ਨਾ, ਇਹ ਕਾਫੀ ਜ਼ਿਆਦਾ ਪੁਰਾਣੀ ਹੈਗੀ ਆ। ਤੇ ਇਹਨੇ ਨਾ ਆਪਣੇ ਬੇਟੇ ਨੂੰ ਕੋਈ ਪ੍ਰੋਬਲਮ ਸੀਗੀ, ਉਹ ਉਹਦੇ ਵਾਸਤੇ ਗਈ ਹੋਈ ਸੀਗੀ ਹਸਪੀਟਲ, ਪਤਾ ਨਹੀਂ ਕੁਛ ਚੈੱਕਅਪ ਵਗੈਰਾ ਕੁਛ ਹੋਇਆ। ਤੇ ਹੁਣ ਉਹ ਤੇ ਉਹਦਾ ਬੇਟਾ ਆਉਂਦੇ ਪਏ ਸੀਗੇ ਤੇ ਉਹਨਾਂ ਨੂੰ ਆਉਣ ਲੱਗਿਆਂ ਟਾਈਮ ਲੱਗਣਾ ਸੀ। ਤੇ ਮੈਂ ਕਿਹਾ ਚੱਲ ਇਹਨਾਂ ਨੂੰ ਟਾਈਮ ਤੇ ਲੱਗਣਾ ਹੀ ਹੈਗਾ ਵਾ, ਤੇ ਚੱਲ ਪੈਦਲ ਚੱਲ ਜਾਣੇ, ਜੇ ਮੈਂ ਪਹਿਲਾਂ ਤੁਰ ਪਈ ਤੇ ਫਿਰ ਐਵੇਂ ਕੀ ਫਾਇਦਾ ਵਾ। ਕਿਉਂਕਿ ਆਪਾਂ ਇੱਕ ਸੋਚਿਆ ਕਿ ਚੱਲ ਕੁਝ ਖਾ ਪੀ ਲਈਏ, ਵਾਹਵਾ ਦਿਨ ਹੋ ਗਏ ਕੁਛ ਵੀ ਨਹੀਂ ਖਾਧਾ ਹੈਗਾ ਬਾਹਰੋਂ, ਤੇ ਨਾਲੇ ਇਕੱਠੇ ਖਾ ਪੀ ਲਵਾਂਗੇ ਤੇ ਨਾਲੇ ਮੂਵੀ ਦੇਖਾਂਗੇ। ਉਹ ਵੀ ਕਹਿਣ ਡਈ ਕਿ ਮੈਨੂੰ 5-6 ਸਾਲ ਹੋ ਗਏ, ਮੈਂ ਤਾਂ ਮੂਵੀ ਵੀ ਨਹੀਂ ਦੇਖੀ ਹੈਗੀ। ਤੇ ਫਿਰ ਕੀ, ਇਹ ਰਹੀ ਮੇਰੀ ਫਰੈਂਡ ਤੇ ਨਾਲ ਸੀਗਾ ਤੇ ਇਹਦਾ ਛੋਟਾ ਬੇਟਾ ਸੀਗਾ। ਤੇ ਫਿਰ ਕੀ, ਫਿਰ ਆਪਾਂ ਬੈਠੇ ਆ। ਕੂਲਰ ਨੇ ਤਾਂ ਗੁਰੂਆ ਸਾਨੂੰ ਇੰਨਾ ਦੁਖੀ ਕੀਤਾ, ਓਹੋ, ਛੱਤ ਤੇ ਪੱਖਾ ਵੀ ਨਹੀਂ ਸੀ ਹੈਗਾ ਕੈਫੇ ਦਾ। ਤੇ ਇਹ ਬਣਨ ਲੱਗੇ ਸੀਗੇ ਨਿਊਡਲਸ, ਹੱਕਾ ਨਿਊਡਲਸ। ਤੇ ਮੈਂ ਏਦਾਂ ਹੀ ਮੇਰਾ ਧਿਆਨ ਪਿਆ, ਮੈਂ ਕਿਹਾ ਚੱਲ ਮੈਂ ਮਾੜਾ ਜਿਹਾ ਵੇਖ ਹੀ ਲੈਂਦੀ ਹਾਂ ਕਿ ਇਹ ਬਣਾਉਂਦੇ ਕੀ ਪਏ ਤੇ ਕੀ ਕੀ ਮਸਾਲੇ ਪਾਉਂਦੇ, ਚੱਲ ਮੈਂ ਵੀ ਘਰੇ ਬਣਾਉਂਗੀ। ਵੈਸੇ ਤਾਂ ਮੈਂ ਬਣਾਉਂਦੀ ਹਾਂ, ਬਟ ਏਦਾਂ ਦੇ ਨਹੀਂ ਬਣਦੇ ਹੈਗੇ। ਆਹ ਦੇਖਿਓ, ਇਹਨਾਂ ਨੇ ਇਹਦੇ 'ਚ ਵੈਜੀਟੇਬਲਸ ਨਾ, ਵੈਸੇ ਤਾਂ ਮੈਨੂੰ ਗਾਰਲਿਕ ਵਾਲਾ ਖਾਣਾ ਸੀ, ਪਰ ਇਹ ਗਾਰਲਿਕ ਵਾਲਾ ਨਹੀਂ ਹੈਗਾ। ਹੈਗਾ ਠੀਕ ਸੀਗਾ, ਬਟ ਜਿਵੇਂ ਦਾ ਮੈਂ ਖਾਂਦੀ ਹਾਂ ਨਾ, ਇਹ ਉਵੇਂ ਦਾ ਨਹੀਂ। ਤੇ ਮੈਂ ਤੇ ਘਰੇ ਰੋਟੀ ਰੂਟੀ ਬਣਾ ਕੇ ਆਈ, ਇਹਨੂੰ ਮੈਂ ਕਿਹਾ ਸੀ ਮੈਨੂੰ ਅੱਜ ਕੁਛ ਨਹੀਂ ਖਾਣਾ, ਕਿ ਜੇ ਮੈਂ ਮਤਲਬ ਇਹ ਕੁਝ ਖਾਊਂਗੀ ਨਾ, ਮੈंਨੇ ਥੋੜੂ ਜਿਹਾ ਖਾਣਾ ਵਾ, ਚੁਟਕੀ ਕੁ। ਤੇ ਇਹਨੇ ਕਿਹਾ ਕਿ ਚੱਲ ਇਹ ਖਾ ਲੂੰਗੀ। ਤੇ ਫਿਰ ਮੈਂ ਖਾਇਆ, ਬਟ ਮੈਂਨੇ ਥੋੜ੍ਹਾ ਜਿਹਾ ਖਾਇਆ। ਤੇ ਜਿਵੇਂ ਦੇ ਮੈਂ ਖਾਂਦੀ, ਤੁਹਾਨੂੰ ਦੱਸਣ ਦੀ ਨਾ, ਮੈਨੂੰ ਗਾਰਲਿਕ ਵਾਲਾ ਚਾਹੀਦਾ, ਇਹ 'ਚ ਗਾਰਲਿਕ ਨਹੀਂ ਹੈਗਾ। ਕਿਹਾ ਮੈਂ ਗਾਰਲਿਕ ਵਾਲਾ ਸੀ। ਤੇ ਉਸ ਤੋਂ ਬਾਅਦ ਦੇਖਿਓ ਹੁਣ ਭੈਣ ਜੀ ਹੁਣੀ ਸਾਡੀਆਂ ਫੋਟੋਆਂ ਕਲਿੱਕ ਕਰਨ ਦੀ, ਕਹਿੰਦੀ ਚੱਲ ਚੱਲ ਮੇਰੀ ਵੀਡੀਓ ਬਣਾ ਦੇ। ਤੇ ਮੈਂ ਕਿਹਾ ਮੈਂ ਤੇਰੀ ਕੀ ਬਣਾਉਣੀ, ਤੂੰ ਏਦਾਂ ਫੋਨ ਸਟੈਂਡ ਤੇ ਰੱਖ ਤੇ ਆਪੇ ਬਣਾ ਲਾ। ਤੇ ਆਹ ਸੀਗੇ ਨਿਊਡਲਸ। ਉਵੇਂ ਮੈਂ ਸੋਚਣ ਦੀ ਸੀ ਕਿ ਕੌਫੀ ਪੀ ਲਈਏ ਆਪਾਂ, ਬਟ ਕੌਫੀ ਆਪਾਂ ਨਹੀਂ ਮੰਗਾਈ, ਕਿਉਂਕਿ ਉੱਤੋਂ 9 ਤੇ ਪਹਿਲਾਂ ਹੀ ਵੱਜ ਗਏ, ਤੇ ਜੇ ਮੈਂ ਕੌਫੀ ਪੀ ਲੈਂਦੀ ਤੇ ਬਾਕੀ ਜਿਹੜੀ ਰਹਿੰਦੀ ਖੁੰਦੀ ਨੀਂਦ ਆ ਨਾ, ਉਹ ਵੀ ਉੱਡ ਜਾਣੀ ਸੀ, ਆਉਣੀ ਨਹੀਂ ਸੀ। ਤੇ ਇਹ ਵਿਚਾਰੀ ਨੂੰ ਮੈਂ ਇੰਨਾ ਦੁਖੀ ਕੀਤਾ, ਇੰਨੀ ਖੱਪ ਪਾਈ ਨਾ। ਇਹ ਤਾਂ ਵੈਸੇ ਇਹ ਨਾ ਐਂ ਦਾ ਇਹਦਾ ਨੇਚਰ ਆ ਕਿ ਦੁਖੀ ਹੁੰਦੀ ਨਹੀਂ ਆ, ਕਿ ਮਤਲਬ ਇੱਕ ਤਾਂ ਹੁੰਦਾ ਨਾ ਬੰਦਾ ਗੁੱਸਾ ਕਰ ਲੈਂਦਾ, ਇਹ ਮੈਨੂੰ ਜਾਣਦੀ ਆ ਕਿ ਹਾਂ ਬਈ ਮੇਰਾ ਸੁਭਾਅ ਕਿੱਦਾਂ ਦਾ, ਇਹ ਗੁੱਸਾ ਨਹੀਂ ਕਰਦੀ ਮੇਰੀ ਗੱਲ ਦਾ, ਮੈਂ ਜਿੰਨਾ ਮਰਜ਼ੀ ਇਹਨੂੰ ਸਤਾ ਲਾਂ। ਤੇ ਜਦੋਂ ਆਹ ਕੂਲਰ ਨੇ ਦੁਖੀ ਕੀਤਾ ਸੀ ਨਾ, ਤੇ ਫਿਰ ਆਪਾਂ ਚੁੰਨੀ ਨਾਲ ਮੈਂ ਚੁੰਨੀ ਘੁੰਡ ਕੱਢ ਲਿਆ ਕਿ ਮੇਰੇ ਵਾਲ ਨਾ ਅੱਖਾਂ 'ਚ ਪੈਣਗੇ, ਕਿਉਂਕਿ ਖਾਇਆ ਹੀ ਨਹੀਂ ਜਾਣ ਡਿਆ। ਮੈਂ ਤੁਹਾਨੂੰ ਪਤਾ ਮੈਂ ਜ਼ਿਆਦਾ ਨਹੀਂ ਵੈਸੇ ਪਲੇਟ 'ਚ ਪਾਇਆ, ਮੈਂ ਚੁੰਡੂ ਕੁ ਪਾਇਆ ਸੀ, ਚੁਟਕੀ ਕੁ, ਮਤਲਬ ਮੈਂਨੇ ਜ਼ਿਆਦਾ ਨਹੀਂ ਖਾਧਾ। ਮੈਨੂੰ ਪਤਾ ਸੀ ਨਾ ਮੈਨੂੰ ਘਰੇ ਜਾ ਕੇ ਰੋਟੀ ਵੀ ਖਾਣੀ ਪੈਣੀ, ਮੈਂ ਰੋਟੀ ਰੋਟੀ ਮੈਂ ਘਰੇ ਬਣਾ ਕੇ ਆਈ ਹੋਈ ਸੀਗੀ ਤੇ ਇਹ ਜਦੋਂ ਵਿਚਾਰੀ ਖਾਣ ਲੱਗੇ, ਚੱਲ ਮੈਂ ਇਹਨੂੰ ਐ ਸਤਾਉਣ ਡਈ, ਮੈਂ ਇਹਨੂੰ ਐ ਕਿਹਾ ਕਿ ਮੈਂ ਤੇਰੀ ਵੀਡੀਓ ਨਹੀਂ ਬਣਾਉਣ ਡਈ, ਬਟ ਮੈਂ ਫੇਰ ਵਾਰੀ-ਵਾਰੀ ਉਹਨੂੰ ਸਤਾਉਣ ਵਾਸਤੇ ਵੀਡੀਓ ਬਣਾਈ ਜਾਵਾਂ। ਆਹ ਉਹਦਾ ਬੇਟਾ ਸੀ, ਇਹ ਆਪਣੇ ਕੰਮੀਂ ਲੱਗਾ ਪਿਆ ਖਾਣ ਪੀਣ 'ਚ, ਤੇ ਮੈਂ ਇਹਨਾਂ ਨੂੰ ਦੁਖੀ ਕਰਨ ਵਾਸਤੇ ਕਦੀ ਇਹਦੀ ਮਾਤਾ ਨੂੰ ਸਤਾਉਂਦੀ ਸੀ ਤੇ ਕਦੀ ਇਹਦੀ ਮੁੰਡੇ ਨੂੰ ਸਤਾਉਂਦੀ। ਮਤਲਬ ਦੋਨਾਂ ਨੂੰ ਕੁੱਲ ਮਿਲਾ ਕੇ ਨਾ ਮੈਂ ਹੀ ਵਿਚਾਰੀ ਬੈਠੀ ਸੀ ਰੌਲਾ ਪਾਉਣ ਵਾਲੀ, ਬਾਕੀ ਇਹ ਦੋਵੇਂ ਜਾਣੇ ਤਾਂ ਇੰਨਾ ਜ਼ਿਆਦਾ ਨਹੀਂ ਬੋਲਦੇ। ਇਹ ਦੋਨੇ ਜਾਣੇ ਸ਼ਾਂਤ ਸੀ। ਆਪਣੀ ਵਾਰੀ ਵੇਖ ਲਓ, ਮੈਂ ਕੈਮਰੇ ਸਾਹਮਣੇ ਜ਼ਿਆਦਾ ਨਹੀਂ ਕੁਝ ਕਰਦਾ ਇਹਨਾਂ ਨੂੰ। ਆਹ ਦੇਖੀਂ ਗੰਡੋਇਆ ਜਿਹਾ, ਇੰਜ ਲੱਗਣ ਡਿਆ ਕਿ ਗੰਡੋਏ ਹੁੰਦੇ ਆ ਜਿੱਦਾਂ, ਬਟ ਗੰਡੋਏ ਨਹੀਂ ਆ। ਹੁਣ ਆਹ ਦੇਖੀਂ, ਹੁਣ ਇਹ ਫੇਰ ਵਿਚਾਰੀ ਲੱਗੀ ਆ ਨਾ ਖਾਣ। ਉਹਨੂੰ ਮੈਂ ਐ ਕਹਿੰਨੀ ਆ, "ਅਰੇ ਨਹੀਂ ਨਹੀਂ, ਮੈਂ ਤੇਰੀ ਵੀਡੀਓ ਨਹੀਂ ਬਣਾਉਂਦੀ ਪਈ, ਅਰੇ ਮੈਂਨੇ ਕੈਮਰਾ ਆਪਣੇ ਵੱਲ ਕੀਤਾ ਵਾ।" ਤੇ ਜਦੋਂ ਖਾਣ ਲੱਗੇ, ਚੱਲ ਉਹਦਾ ਕੈਮਰਾ ਚੱਲ ਉਹਦੇ ਵੱਲੇ। ਫੇਰ ਉਹ ਲੱਗੇ ਖਾਣ, ਫੇਰ ਮੈਂ ਉਹਨੂੰ ਕਹਾਂ, "ਨਹੀਂ ਨਹੀਂ, ਤੂੰ ਖਾ ਖਾ, ਤੇਰੇ ਵੱਲੇ ਨਹੀਂ ਮੈਂ ਕੈਮਰਾ ਕਰਦੀ, ਤੂੰ ਚੁੱਪ ਕਰਕੇ ਭੈਣੇ ਖਾ ਲਾ।" ਉਹ ਕਹਿੰਦੀ, "ਨਹੀਂ, ਤੂੰ ਬਣਾ ਹੀ ਲੈ ਭੈਣੇ ਹੁਣ ਸਿੱਧੀ ਹੋ ਕੇ ਵੀਡੀਓ।" ਮੇਰੀ ਆਦਤ ਬਣ ਚੁੱਕੀ ਆ ਸ਼ੈਤਾਨੀਆਂ ਕਰਨ ਦੀ, ਇਹਨਾਂ ਸਾਰਿਆਂ ਨੂੰ ਸਤਾਉਣ ਦੀ। ਪਰ ਮੈਂ ਕੀ ਕਰਾਂ, ਮੈਂ ਕੋਸ਼ਿਸ਼ ਕਰਾਂ ਨਾ ਮੈਂ ਚੁੱਪ ਰਹਿਣ ਦੀ, ਤੇ ਮੇਰੇ ਤੋਂ ਚੁੱਪ ਨਹੀਂ ਰਿਹਾ ਜਾਂਦਾ। ਤੇ ਜੇ ਮੈਂ ਚੁੱਪ ਰਹਿ ਲੂੰਗੀ ਨਾ, ਤੇ ਮੇਰੇ ਫੇਸ ਤੋਂ ਪਤਾ ਲੱਗ ਜਾਂਦਾ ਵਾ ਕਿ ਹਾਂ ਬਈ ਮੈਂ ਚੁੱਪ ਆ। ਕਿ ਫਿਰ ਤੁਹਾਨੂੰ ਪਤਾ ਜੇ ਮੰਨ ਲਓ ਦੋ ਤਿੰਨ ਜਾਣੇ ਹੋਣ ਤੇ ਜੇ ਸਾਰੇ ਜਾਣੇ ਚੁੱਪ ਰਹਿਣ, ਤੇ ਫਿਰ ਫਾਇਦਾ ਕੀ ਆ? ਫਿਰ ਤਾਂ ਬੋਰਿੰਗ ਜਿਹਾ ਹੋ ਜਾਊਗਾ ਨਾ। ਇੱਕ ਅੱਧਾ ਬੰਦਾ ਤੇ ਤੁਹਾਨੂੰ ਪਤਾ ਕਿਤੇ ਵੀ ਆਪਾਂ ਜਾਈਏ ਖੱਪ ਪਾਉਣ ਵਾਲਾ ਹੁੰਦਾ ਹੀ ਆ, ਤੇ ਮੈਂ ਉਹੀ ਬੰਦਾ ਵਾਂ। ਤੇ ਇਹ ਪਤਾ ਕੀ ਇਹਦਾ ਕੀ ਆ, ਇਹ ਕਿਤੇ ਵੀ ਚੱਲ ਜੂਗਾ ਨਾ, ਕਹੂਗੀ, "ਮੈਨੂੰ ਕੋਲਡ ਡਰਿੰਕ ਦੇ ਦੇ, ਮੈਨੂੰ ਕੋਲਡ ਡਰਿੰਕ ਪੀਣੀ ਆ।" ਮੈਂ ਕਿਹਾ, "ਮੈਨੂੰ ਐਂ ਕਰ, ਤੂੰ ਕੋਲਡ ਡਰਿੰਕ ਪੀ ਲਾ, ਮੈਨੂੰ ਤਾਂ ਭੈਣੇ ਲਾਹੌਰੀ ਜੀਰਾ ਮੰਗਾ ਦੇ, ਮੈਂ ਤਾਂ ਜੀਰਾ ਪਾਣੀ ਪੀਊਂਗੀ, ਜਾਂ ਮੈਨੂੰ ਨਿੰਬੂ ਵਾਲਾ ਪਾਣੀ ਪਿਲਾ ਦੇ।" ਉਸ ਤੋਂ ਬਾਅਦ ਖਾ ਪੀ ਕੇ ਤੇ ਬਿੱਲ ਪੇ ਕਰਕੇ ਫਿਰ ਆਪਾਂ ਤੁਰ ਪਏ ਬਾਹਰ ਨੂੰ। ਪਰ ਹਜੇ ਵੀ ਨਾ ਟਾਈਮ ਮੂਵੀ ਦਾ ਸੀਗਾ ਤੇ ਮੈਂ ਤਾਂ ਤੁਹਾਨੂੰ ਦੱਸੀ ਜਾਂਦੀ, ਮੈਂ ਤਾਂ ਪਹਿਲਾਂ ਹੀ ਪਹੁੰਚ ਗਈ। ਇਹ ਆਈ ਥੋੜ੍ਹਾ ਲੇਟ ਤੇ ਮੈਂ ਪਹਿਲਾਂ ਹੀ, ਉਦੋਂ ਮੈਂ ਲਾਈਵ ਜਦੋਂ ਹੋਈ ਨਾ, ਮੈਂ ਪਹਿਲਾਂ ਲਾਈਵ ਹੋ ਗਈ ਸੀਗੀ ਇਹਦੇ ਵਿੱਚ ਹੀ। ਫਿਰ ਮੈਂ ਕਿਹਾ ਹੁਣ ਇਕੱਲੀ ਬੋਰ ਹੋਣ ਡਈ, ਤੇ ਹੁਣ ਆਪਾਂ ਚੱਲੇ ਸੀਗੇ ਮੂਵੀ ਦੇਖਣ ਤੇ ਟਾਈਮ ਹੋ ਚੁੱਕਿਆ ਸੀ। ਤੇ ਪਹਿਲਾਂ ਮੈਂ ਕਿਹਾ ਮਾੜਾ ਜਿਹਾ ਮੂੰਹ ਹੱਥ ਧੋ ਲਈਏ। ਮੂੰਹ ਹੱਥ ਮਾੜਾ ਜਿਹਾ ਧੋ ਲਿਆ ਤੇ ਨਾਲੇ ਕੀਤੀਆਂ ਥੋੜ੍ਹੀ ਜਿਹੀਆਂ ਫੋਟੋਆਂ ਕਲਿੱਕ। ਤੇ ਚਲੋ ਜੀ, ਚਾਲੇ ਪਾ ਲਏ ਬਾਹਰ ਨੂੰ। ਹੁਣ ਆਹ ਸੀਗਾ ਸਾਡੀ ਮੂਵੀ ਦਾ ਪੋਸਟਰ। ਫਿਰ ਕੀ, ਫਿਰ ਮੈਂ ਕਿਹਾ ਹੁਣ ਇੱਕ ਅੱਧੀ, ਜਦੋਂ ਮੈਂ ਕਿਤੇ ਜਾਂਦੀ ਹਾਂ ਨਾ, ਤੇ ਮੈਂ ਐਂ ਹੀ ਵੀਡੀਓ, ਮਤਲਬ ਜਿਹੜੀ ਮੈਂ ਮੂਵੀ ਦੇਖ ਕੇ ਆਉਂਦੀ, ਉਹਦੀ ਤਾਂ ਮੈਂ ਵੀਡੀਓ ਕਲਿੱਕ ਹੀ ਨਹੀਂ ਕਰਦੀ, ਇੰਝ ਹੀ ਆ ਜਾਂਦੀ ਹਾਂ। ਪਰ ਅੱਜ ਮੈਂਨੇ ਕਲਿੱਕ ਕੀਤੀਆਂ। ਉੱਧਰ ਦੋਵੇਂ ਮਾਂ ਪੁੱਤ ਲੱਗੇ ਪਏ ਸੀ। ਉਹ ਕਹਿੰਦੀ, "ਮੇਰੀ ਫੋਟੋ ਕਲਿੱਕ ਕਰ ਦੇ।" ਕਹਿੰਦੀ, "ਅਰੇ ਮਾੜੀ ਜਿਹੀ ਮੇਰੀ ਇੱਕ ਫੋਟੋ ਕਲਿੱਕ ਕਰ ਦੇ।" ਇਹ ਸਾਡੀ ਹਿੰਦੀ ਵਾਲੀ ਮੈਡਮ ਲੱਗੀ ਫੋਟੋਆਂ ਕਲਿੱਕ ਕਰਨ, ਇੱਧਰ ਮੈਂ ਪੰਜਾਬੀ ਵਾਲੀ ਮੈਡਮ ਲੱਗੀ ਸੀ। ਇਹ ਸਾਡੀ ਹਿੰਦੀ ਵਾਲੀ, ਮੈਂ ਪੰਜਾਬੀ।
ਆਹ ਸੀਗੀਆਂ ਫੋਟੋਆਂ ਕਰਨ ਤੋਂ ਬਾਅਦ। ਆਹ ਸੀਗਾ ਸਾਡਾ ਸਰਦਾਰ ਜੀ 2, ਨਹੀਂ ਸੌਰੀ, ਸਨ ਆਫ ਸਰਦਾਰ ਮੂਵੀ। ਤੇ ਹੁਣ ਆਪਾਂ ਚੱਲਣ ਲੱਗੇ ਸੀਗੇ ਅੰਦਰ। ਤੇ ਮੂਵੀ ਨੂੰ ਨਾ 10-15 ਮਿੰਟ ਦਾ ਟਾਈਮ ਹੋਣ ਕਰਕੇ ਹੁਣ ਫੋਟੋਆਂ ਕਲਿੱਕ ਕਰਨ ਲੱਗ ਗਏ ਆ। ਤੇ ਮੈਂ ਹੁਣ ਕਿਹਾ ਥੋੜ੍ਹੀਆਂ ਜਿਹੀਆਂ ਵੀਡੀਓ ਬਣਾ ਲਾਂ, ਥੋੜ੍ਹੀਆਂ ਜਿਹੀਆਂ ਫੋਟੋਆਂ ਕਲਿੱਕ ਕਰ ਲਾਂ। ਤੇ ਇਹਦੀਆਂ ਵੀ ਮੈਂ ਫੋਟੋਆਂ ਕਲਿੱਕ ਕਰ ਲਈਆਂ, ਆਪਣੀ ਨਾਲ ਦੀ ਦੀਆਂ ਵੀ, ਆਪਣੀਆਂ ਵੀ ਮੈਂਨੇ ਕਲਿੱਕ ਕਰ ਲਈਆਂ। ਤੇ ਫਿਰ ਇਸ ਤੋਂ ਬਾਅਦ ਅਸੀਂ ਚੱਲ ਪਏ ਥੀਏਟਰ ਨੂੰ। ਤੇ ਇੱਦਾਂ ਬੈਠ ਕੇ, ਤੁਹਾਨੂੰ ਪਤਾ ਸਾਨੂੰ ਜਿਹੜੀਆਂ ਸੀਟਾਂ ਮਿਲੀਆਂ ਕਿਵੇਂ ਮਿਲੀਆਂ? ਤਿੰਨ ਜਾਣਿਆਂ ਵਾਲੀਆਂ। ਜਿਹੜੀ ਇੱਕ ਨੁੱਕਰ 'ਚ ਤਿੰਨ ਸੀਟਾਂ ਨਹੀਂ ਹੁੰਦੀਆਂ, ਸਾਡੀਆਂ ਉਹ ਸੀਟਾਂ ਸੀਗੀਆਂ। ਤੇ ਫਿਰ ਮੈਂ ਚੰਗਾ ਹੋ ਗਿਆ ਉੱਤੇ ਲਾਈਟ ਵੀ ਲੱਗੀ। ਦੇਖੋ ਮੈਂ ਕਿੰਨੀ ਅੰਗਰੇਜ਼ਣੀ ਲੱਗਣ ਦੀ ਆ ਨਾ, ਐਂ ਲੱਗਣ ਦੀ ਆ ਨਾ, ਦੇਖਿਓ, ਕਿਉਂਕਿ ਮੈਂ ਬੈਠੀ ਲਾਈਟ ਦੇ ਉੱਤੇ ਸੀਗੀ। ਉੱਤੇ ਸਾਡੇ ਲਾਈਟ ਲੱਗੀ ਸੀਗੀ ਤੇ ਇੱਕਦਮ ਮਤਲਬ ਲਾਈਟ ਦੇ ਕੋਲੇ ਸੀਗੀ। ਤਾਂ ਹੀ ਤਾਂ ਦੇਖੋ, ਆ ਲੈ ਹੁਣ ਚੰਗੀ ਮੈਂ ਕਿਹਾ ਲਾਈਟ ਦੇ ਕੋਲੇ, ਉੱਧਰੋਂ ਹਨੇਰਾ ਆ ਗਿਆ। ਹੁਣ ਹੈਗੀ ਸੀਗੀ ਮੂਵੀ, ਮਤਲਬ ਚੱਲੀ ਜਾਂਦੀ ਆ। ਤੇ ਮੂਵੀ 'ਚ ਵਿੱਚ ਵਿੱਚ ਮੈਂਨੇ ਜਦੋਂ ਮਸ਼ਹੂਰੀਆਂ ਆਈਆਂ ਸੀ ਨਾ, ਤੇ ਮਸ਼ਹੂਰੀਆਂ 'ਚ ਮੈਂਨੇ ਫੋਟੋ ਕਲਿੱਕ ਕੀਤੀ। ਤੁਹਾਨੂੰ ਪਤਾ ਵਾਹਵਾ ਲੋਕੀ ਮੂਵੀ ਦੇਖਣ ਗਏ ਸੀ, ਥੀਏਟਰ ਖਾਲੀ ਨਹੀਂ ਸੀ। ਆਹ ਤੇ ਜਦੋਂ ਮਸ਼ਹੂਰੀ ਆਈ ਸੀ ਨਾ, ਉਦੋਂ ਸਾਰੇ ਜਾਣੇ ਬਾਹਰ ਗਏ ਸੀ, ਉਵੇਂ ਥੀਏਟਰ ਫੁੱਲ ਸੀਗਾ। ਉਸ ਤੋਂ ਬਾਅਦ ਇੱਦਾਂ ਹੋਇਆ, ਤੁਹਾਨੂੰ ਪਤਾ ਇਹਨਾਂ ਨੇ ਜਦੋਂ ਆਪਾਂ ਜਾਣਾ ਸੀ ਨਾ ਮੂਵੀ ਦੇਖਣ, ਇਹਨਾਂ ਨੇ ਉਦੋਂ ਸਾਨੂੰ ਕਿਹਾ ਕਿ ਤੁਸੀਂ ਲਿਫਟ 'ਚ, ਤੇ ਜਦੋਂ ਆਪਾਂ ਵਾਪਸ ਆਉਣਾ ਉਦੋਂ ਸਾਨੂੰ ਇਹਨਾਂ ਨੇ ਪੌੜੀਆਂ ਉਤਾਰਤੀਆਂ। ਉਹ ਤੀਜੇ ਫਲੋਰ ਤੋਂ ਆਪਾਂ ਪੌੜੀਆਂ ਉੱਤਰ ਉੱਤਰ ਕੇ ਥੱਲੇ ਆਏ। ਮਤਲਬ ਹਾਂਜੀ, ਤੇ ਨਾਲ ਦੀ ਸਾਡੀ ਦੂਜੇ ਬੰਨੇ ਤੁਰ ਪਈ। ਉਹਨੂੰ ਮੈਂ ਕਹੀ ਵੀ ਜਾਂਦੀ ਕਿ ਇੱਧਰ ਨੂੰ ਆ ਜਾ, ਰਸਤਾ ਖਾਲੀ ਓ, ਪਰ ਉਹਨੂੰ ਪਤਾ ਨਹੀਂ ਲੱਗਾ, ਉਹ ਜਿੱਧਰ ਨੂੰ ਸਾਰੇ ਤੁਰਨ ਡੇ, ਉੱਧਰ ਨੂੰ ਤੁਰ ਪਈ ਉਹ ਵੀ। ਤੇ ਚਲੋ, ਆਪਾਂ ਤੇ ਫਿਰ ਖਾਲੀ ਰਸਤੇ ਵੱਲ ਨੂੰ ਪਏ ਤੁਰ। ਤੇ ਚਲੋ, ਹੁਣ ਚੱਲੇ ਆਂ ਜੀ ਅਸੀਂ ਘਰੇ। ਨਾਲ ਦੀ ਸਾਡੀ ਦੂਜੇ ਬੰਨੇ ਤੁਰੀ ਫਿਰਨ, ਉਹ ਤੇ ਉਹਦਾ ਮੁੰਡਾ ਦੂਜੇ ਬੰਨੇ ਨੂੰ ਤੁਰ ਪਏ। ਚਲੋ ਚੰਗਾ ਜੀ, ਬਾਏ ਬਾਏ। ਦੱਸਿਓ ਫਿਰ ਵੀਡੀਓ ਕਿਵੇਂ ਦੀ ਲੱਗੀ।